ਮੈਂ ਤੇ ਮੇਰੇ ਵਾਲੀ ਸਾਰੀ ਮਿਟ ਜਾਵੇ ਹਸਤੀ, ਮੇਰਾ ਤੇ ਜਲਾਵਾ।
ਰਵਿਦਾਸ ਜੀ ਦਾ ਬੇਗਮਪੁਰਾ ਜੀ, ਗੁਰੂ ਰਵਿਦਾਸ ਜੀ ਦਾ ਬੇਗਮਪੁਰਾ।
ਮਹਾਂਪੁਰਖ ਲਸਾਨੀ ਸੀ। ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਜਿਹੜੇ, ਹਾਂਜੀ, ਬਾਬਾ ਸਾਹਿਬ ਜੀ ਦੇ ਗੀਤਾਂ ਤੇ ਉਹਨਾਂ ਨੇ ਆਪਣੇ ਪ੍ਰੋਗਰਾਮ। ਸੋ ਇਧਰ ਬੈਂਜੋ ਦੀ ਆਵਾਜ਼ ਖੋਲ ਦੇ ਵੀਰੇ, ਮੇਨ ਮਾਈਕ ਦੀ।
ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ ਅਸੀਂ ਆਏ ਹਾਂ ਪਿੰਡ ਬਾਠ ਕਲਾਂ, ਜਿੱਥੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 134ਵਾਂ ਜਨਮ ਦਿਹਾੜਾ ਅੱਜ ਮਨਾਇਆ ਜਾ ਰਿਹਾ। ਪਿੰਡ ਵਾਸੀ ਮੇਰੇ ਨਾਲ ਨੇ, ਕਮੇਟੀ ਮੈਂਬਰ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਪਹਿਲਾਂ ਤਾਂ ਅੱਜ ਦੇ ਦਿਨ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
Thank you. ਅੱਜ ਭਾਰਤ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਬਾਬਾ ਸਾਹਿਬ ਦਾ 134ਵਾਂ ਜਨਮ ਦਿਨ ਬਹੁਤ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਪਿੰਡ ਬਾਠ ਕਲਾਂ ਵਿੱਚ ਵੀ ਡਾਕਟਰ BR Ambedkar ਨੌਜਵਾਨ ਸਭਾ ਐਜੂਕੇਸ਼ਨ ਸੁਸਾਇਟੀ ਵੱਲੋਂ ਵੀ ਰਲ ਮਿਲ ਕੇ ਪਿੰਡ ਦੇ ਸਹਿਯੋਗ ਨਾਲ, ਪੰਚਾਇਤ ਦੇ ਨਾਲ, ਪਿੰਡ ਦੇ ਮੈਂਬਰਾਂ ਦੇ ਨਾਲ, ਸਾਰੇ ਨਗਰ ਨਿਵਾਸੀਆਂ ਨਾਲ ਮਿਲ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਦਾ ਜਨਮ ਦਿਨ ਮਨਾ ਰਹੇ ਹਾਂ। ਸਾਰੀ ਦੁਨੀਆ ਨੂੰ, ਸਾਰੀ ਜਗਤ ਨੂੰ ਲੱਖ ਲੱਖ ਵਧਾਈਆਂ ਆ। ਇਹ ਬਾਬਾ ਸਾਹਿਬ ਦਾ ਜਨਮ ਦਿਨ ਜਿਹੜਾ ਇਕੱਲੇ ਇੰਡੀਆ ਦੇ ਵਿੱਚ ਨਹੀਂ, ਥਰੂ ਆਊਟ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ। ਕਿਉਂ ਮਨਾਇਆ ਜਾ ਰਿਹਾ? ਕਿਉਂਕਿ ਉਹਨਾਂ ਨੇ ਸਾਰੀ ਮਾਨਵਤਾ ਦੇ ਲਈ ਬਹੁਤ ਇੱਕ ਚੰਗਾ ਸੁਨੇਹਾ ਦਿੱਤਾ, ਸਾਰੀ ਦੁਨੀਆ ਨੂੰ ਚੰਗੀ ਲਾਈਨ ਦਿੱਤੀ ਆ। ਉਹਨਾਂ ਨੇ ਸਭ ਤੋਂ ਉਹਨਾਂ ਦਾ ਮੇਨ ਪ੍ਰਿੰਸੀਪਲ ਹੈ ਐਜੂਕੇਟ, ਯੂਨਾਈਟ, then agitate. ਜਿਹੜੇ ਵੀ ਬੰਦੇ ਉਹਨਾਂ ਦੀ ਮਿਸ਼ਨ ਤੇ ਚੱਲਦੇ ਆ, ਸਭ ਤੋਂ ਪਹਿਲਾਂ ਉਹਨਾਂ ਨੇ ਐਜੂਕੇਸ਼ਨ ਤੇ ਜ਼ੋਰ ਦਿੱਤਾ ਹੈ। ਜੇਕਰ ਆਪਾਂ ਐਜੂਕੇਸ਼ਨ ਤੇ ਚੱਲਾਂਗੇ ਤਾਂ ਹੀ ਅਸੀਂ ਆਪਣੇ ਹੱਕ ਹਕੂਕ, ਆਪਣੀ ਰਾਜਨੀਤਿਕ ਸ਼ਕਤੀ ਤਦੇ ਹੀ ਪ੍ਰਾਪਤ ਕਰ ਸਕਾਂਗੇ। ਇਸ ਕਰਕੇ ਸਾਰੇ ਮੈਂ ਨਗਰ ਨਿਵਾਸੀਆਂ ਨੂੰ ਸਾਰੀ ਨੂੰ ਬੇਨਤੀ ਕਰਦਾ ਕਿ ਬੱਚਿਆਂ ਨੂੰ ਜ਼ਰੂਰ ਪੜ੍ਹਾਓ, ਖਾਸ ਕਰ ਕੁੜੀਆਂ ਨੂੰ ਜ਼ਰੂਰ ਪੜ੍ਹਾਓ। ਜੇਕਰ ਕੁੜੀ ਪੜ੍ਹ ਜਾਵੇਗੀ ਤਾਂ ਉਹਦੇ ਨਾਲ ਦੋ ਪਰਿਵਾਰ ਜਿਹੜੇ ਆ ਪੜ੍ਹਨਗੇ। ਇਸ ਕਰਕੇ ਐਜੂਕੇਸ਼ਨ ਜਿਹੜੀ ਆ ਬਹੁਤ ਜ਼ਰੂਰੀ ਆ। ਸਾਨੂੰ ਰਲ ਮਿਲ ਕੇ ਰਹਿਣਾ ਚਾਹੀਦਾ। ਬੇਗਮਪੁਰਾ ਸ਼ਹਿਰ ਕੇ ਨਾਉ, ਦੁੱਖ ਅੰਦੋਹ ਨਹੀਂ ਤੋ ਠਾਉ, ਨਾ ਤਸ਼ਵੀਸ਼ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਮਾਲ। ਸਾਨੂੰ ਜਿੱਦਾਂ ਰਲ ਮਿਲ ਕੇ ਰਹਿਣਾ ਚਾਹੀਦਾ ਹੈ, ਮਧੂ ਮੱਖੀਆਂ ਦੀ ਤਰ੍ਹਾਂ ਰਲ ਮਿਲ ਕੇ ਰਹਿਣਾ ਚਾਹੀਦਾ, ਤਦੇ ਹੀ ਅਸੀਂ ਆਪਣਾ ਸਮਾਜ ਨੂੰ ਚੰਗੀ ਸੇਧ ਦੇ ਸਕਦੇ ਹਾਂ ਤੇ ਚੰਗਾ ਸਮਾਜ ਸਿਰਜ ਸਕਦੇ ਹਾਂ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਧੰਨਵਾਦ ਜੀ। ਮੇਰੇ ਨਾਲ ਨੇ ਸੁਭਾਸ਼ ਨੇ, ਇਸੇ ਨਗਰ ਦੇ ਨੇ, ਉਹਨਾਂ ਨਾਲ ਵੀ ਗੱਲਬਾਤ ਅੱਗੇ।
ਤੇ ਹਾਂਜੀ ਬੱਬੂ ਬਾਠ ਜੀ, ਜਿਹੜਾ ਬੱਚਿਆਂ ਦੇ ਲਈ ਪ੍ਰੋਗਰਾਮ ਰੱਖਿਆ ਇੱਥੇ, ਕੋਈ ਬੱਚਿਆਂ ਦਾ ਆਪਾਂ ਐਪਰੀਸ਼ੀਏਟਿੰਗ ਜਾਂ ਬੱਚਿਆਂ ਨੂੰ ਜਿਹੜੇ ਫਸਟ ਆਉਂਦੇ ਆ, ਵੱਖ-ਵੱਖ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਲਈ ਵੀ ਕੋਈ ਕਾਰਜ ਕਰਦੇ ਆ?
ਹਾਂਜੀ ਸਰ, ਅਸੀਂ ਜਿਹੜੇ ਬੱਚੇ ਜਿਹੜੇ ਪਹਿਲੇ, ਦੂਸਰੇ, ਤੀਸਰੇ ਸਥਾਨ ਦੇ ਉੱਤੇ ਆਉਂਦੇ ਆ, ਅਸੀਂ ਉਹਨਾਂ ਨੂੰ ਜਿਹੜਾ ਪੜ੍ਹਾਈ ਲਈ ਉਤਸ਼ਾਹ ਕਰਨ ਲਈ ਜਿਹੜਾ ਹੋਰ ਅੱਗੇ ਵਧਣ ਪੜ੍ਹਾਈ ਦੇ ਵਿੱਚ। ਔਰ ਅਸੀਂ ਆਪਣੇ ਇਕੱਲੇ ਬਾਠਾਂ ਦੇ ਨਹੀਂ, ਮਹਿਮਾ ਤੋਂ, ਹਰੀਪੁਰ ਤੋਂ ਔਰ ਦੋ ਤਿੰਨ ਸਕੂਲਾਂ ਤੋਂ ਅਸੀਂ ਬੱਚੇ ਲੈਂਦੇ ਹਾਂ। ਉਹਨਾਂ ਸਾਰੇ ਬੱਚਿਆਂ ਦਾ ਮਾਣ ਸਨਮਾਨ ਜਿਹੜਾ ਬਹਾਲ ਕਰਦੇ ਹਾਂ ਕਿ ਉਹਨਾਂ ਨੂੰ ਮਾਣ ਸਨਮਾਨ ਦਿੰਦੇ ਹਾਂ ਕਿ ਜਿਹੜਾ ਇਹਨਾਂ ਵੱਲ ਦੇਖ ਕੇ ਜਿਹੜਾ ਹੋਰ ਬੱਚਿਆਂ ਦਾ ਵੀ ਉਤਸ਼ਾਹ ਵਧੇ ਪੜ੍ਹਾਈ ਵੱਲ।
ਇਹ ਕਦੋਂ ਦਾ ਪ੍ਰੋਗਰਾਮ ਲਿਖਿਆ? ਅੱਜ ਕੇ ਦਿਨ ਦਾ ਪ੍ਰੋਗਰਾਮ ਕੀ ਸੀ ਔਰ ਰਾਤ ਨੂੰ ਕੀ ਹੈ?
ਇਹ ਅੱਜ ਜਿਹੜਾ ਦਿਨ ਦਾ ਜਿਹੜਾ ਬੱਚਿਆਂ ਦਾ ਪ੍ਰੋਗਰਾਮ ਸੀਗਾ, ਬੱਚਿਆਂ ਨੂੰ ਜਿਹੜੇ ਪਹਿਲੇ, ਦੂਸਰੇ, ਤੀਸਰੇ ਨੰਬਰ 'ਤੇ ਉਹਨਾਂ ਦਾ ਸਨਮਾਨਿਤ ਕਰਨ ਦਾ ਹੈਗਾ। ਅੱਜ ਸਾਡੇ ਮਿਸ਼ਨਰੀ ਗਾਇਕਾ ਮਨਦੀਪ ਮਨੀ ਮਾਲਵਾ ਜੀ, ਉਹਨਾਂ ਨੇ ਬਾਬਾ ਸਾਹਿਬ ਦੇ ਜੀਵਨ ਦੇ ਉੱਤੇ ਬਹੁਤ ਸਾਰੇ ਆਪਣੇ ਗੀਤਾਂ ਰਾਹੀਂ ਜਿਹੜਾ ਸੰਗਤਾਂ ਨੂੰ ਨਿਹਾਲ ਕੀਤਾ। ਔਰ ਬਾਕੀ ਜਿਹੜੇ ਰਾਤ ਦਾ ਪ੍ਰੋਗਰਾਮ ਦੀ ਗੱਲ ਆ, ਔਰ ਸਾਡੇ ਕੋਲ ਬਹੁਤ ਹੀ ਵਧੀਆ ਬੁਲਾਰੇ ਅਮਨਦੀਪ ਸਿੱਧੂ ਜੀ, ਜਿਹੜੇ ਬਾੜੀਆਂ ਕਲਾਂ ਤੋਂ ਉਹ ਆ ਰਹੇ ਆ, ਪਹੁੰਚ ਰਹੇ ਆ ਕੇਡਰ ਲਾਉਣ ਲਈ।
ਕੇਡਰ ਲਾਉਣਗੇ।
ਔਰ ਬਾਬਾ ਸਾਹਿਬ ਦੀ ਜੀਵਨੀ ਦੇ ਉੱਤੇ ਨਾਟਕ ਜਿਹੜਾ ਆਪਣਾ ਖੇਡੇ ਜਾਣਗੇ, ਉਹ ਲਾਂਧਰਾ ਤੋਂ ਟੀਮ ਆ ਰਹੀ ਆ। ਉਹਨਾਂ ਨੇ ਜਿਹੜਾ ਬਾਬਾ ਸਾਹਿਬ ਦੇ ਜੀਵਨ ਦੇ ਉੱਤੇ ਜਿਹੜਾ ਨਾਟਕ, ਸੰਘਰਸ਼ ਦੇ ਉੱਤੇ ਨਾਟਕ ਕਰਕੇ ਜਿਹੜਾ ਆਪਣੇ ਸਮਾਜ ਦੇ ਲੋਕਾਂ ਨੂੰ ਜਿਹੜਾ ਦੱਸਣਾ ਜਿਹੜਾ ਹੈਗਾ ਆਪਣੇ।
ਆਪਣੇ ਸਮਾਜ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ, ਜਿਹੜੀ ਖਾਸ ਅਪੀਲ ਹੋਵੇ, ਜਿਹੜੇ ਸਾਡੇ ਬੱਚਿਆਂ ਤੇ ਤੱਕ ਮੋਟੀਵੇਸ਼ਨ ਜਿਹੜੀ ਹੋ ਜਾਵੇ ਜਾਂ ਸਾਡੇ ਸਮਾਜ ਨੂੰ ਕੋਈ ਸੇਧ ਮਿਲ ਸਕੇ?
ਅਸੀਂ ਇਹੀ ਮੈਸੇਜ, ਹਰ ਸਾਲ ਸਾਡਾ ਇੱਕੋ ਹੀ ਮੈਸੇਜ ਹੁੰਦਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਕਿਉਂਕਿ ਜੇ ਬੱਚੇ ਪੜ੍ਹ ਗਏ ਤੇ ਸਾਰਾ ਪਰਿਵਾਰ ਕਹਿੰਦੇ ਪੜ੍ਹ ਜਾਂਦਾ ਹੁੰਦਾ ਆ। ਤੇ ਇਸੇ ਮੋਟਿਵ ਨੂੰ ਲੈ ਕੇ ਜੋ ਬਾਬਾ ਸਾਹਿਬ ਨੇ ਕਿਹਾ ਸੀਗਾ, "ਪੜ੍ਹੋ, ਜੁੜੋ, ਸੰਘਰਸ਼ ਕਰੋ", ਉਹਨਾਂ ਦਾ ਪਹਿਲਾ ਸਲੋਗਨ ਜਿਹੜਾ ਪੜ੍ਹੋ ਦਾ ਹੈਗਾ। ਇਸ ਕਰਕੇ ਅਸੀਂ ਪੜ੍ਹਾਈ ਵੱਲ ਜ਼ਿਆਦਾ ਜ਼ੋਰ ਦਿੰਦੇ ਹਾਂ ਕਿ ਪੜ੍ਹੋ। ਔਰ ਜੁੜਨ ਦੀ ਗੱਲ ਇੱਥੋਂ ਤੱਕ ਹੈ ਕਿ ਜੁੜਨ ਸਾਡੇ ਲੋਕ ਇਕੱਠੇ ਉਦੋਂ ਹੀ ਜੁੜਦੇ ਆ ਜਦੋਂ ਕਿਤੇ ਲੰਗਰ ਵਗੈਰਾ ਹੁੰਦਾ ਆ, ਉਦੋਂ ਹੀ ਇਕੱਠੇ ਹੁੰਦੇ ਆ। ਜਦੋਂ ਇਕੱਠੇ ਹੋਣ ਦਾ ਸਮਾਂ ਹੁੰਦਾ, ਉਦੋਂ ਪਤਾ ਨਹੀਂ ਇਹ ਕਿਹੜੇ ਖੂੰਜਿਆਂ ਖੱਜਿਆਂ 'ਚ ਵੜ ਜਾਂਦੇ ਆ। ਅਸੀਂ ਇਹਨਾਂ ਨੂੰ ਇਕੱਠੇ ਹੋਣ ਕੇ ਜਿਹੜਾ, ਕਿਉਂਕਿ ਜੇ ਇੱਕ ਉਦਾਹਰਨ ਆ ਜੇ ਇਕੱਠੇ ਹੋਣ ਦੀ, ਕਿ ਕਹਿੰਦੇ ਹੁੰਦੇ ਇੱਕ ਉਂਗਲ ਨੂੰ ਐਂ ਕਰਦੇ ਤੋੜ ਟੁੱਟ ਜਾਂਦੀ ਆ, ਜੇ ਚਾਰਾਂ ਉਂਗਲਾਂ ਨੂੰ ਇਕੱਠਿਆਂ ਨੂੰ ਕਰਕੇ ਦੇਖਿਆ ਤਾਂ ਕਦੇ ਟੁੱਟਣਗੀਆਂ ਨਹੀਂ। ਇਸ ਕਰਕੇ ਚਾਰਾਂ ਨੂੰ ਜੇ ਆਪਾਂ ਇਕੱਠੇ ਇੱਦਾਂ ਕਰ ਲਾਂਗੇ ਤਾਂ ਘਸੁੰਨ ਬਣ ਜਾਂਦਾ, ਤੇ ਜੇ ਆਪਾਂ ਸਾਰੇ ਇਕੱਠੇ ਰਵਾਂਗੇ ਤੇ ਇੱਕ ਘਸੁੰਨ ਦੀ ਤਰ੍ਹਾਂ ਆਪਾਂ ਵਾਰ ਕਰਾਂਗੇ ਤੇ ਉਹ ਜ਼ਿਆਦਾ ਵਧੀਆ ਹੋ ਸਕਦਾ ਵਾ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਬਾਠ ਕਲਾਂ ਦੇ ਡਾਕਟਰ BR Ambedkar society ਦੇ ਵਰਕਰ ਨੇ, ਕਮੇਟੀ ਮੈਂਬਰ ਨੇ, ਜਿਨ੍ਹਾਂ ਨੇ ਅੱਜ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ। ਔਰ ਮੇਰੇ ਵੱਲੋਂ ਔਰ ਮੇਰੀ ਪੂਰੀ ਟੀਮ ਵੱਲੋਂ ਇਸ ਪਰਿਵਾਰ ਨੂੰ ਔਰ ਇਸ ਪਿੰਡ ਨੂੰ ਬਹੁਤ ਬਹੁਤ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, ਨਕੋਦਰ।